ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ। ਅੱਜ ਗੱਲ ਕਰਾਂਗੇ ਇੱਕ ਚੱਲ ਰਹੀ ਚਰਚਾ ਦੇ ਉੱਤੇ, ਗੁਰਲੀਨ ਦਾ ਵਿਆਹ। ਜੀ ਹਾਂ, ਇਸ ਖਬਰ ਦੀ ਉਡੀਕ ਪ੍ਰਸ਼ੰਸਕਾਂ ਨੂੰ ਲੰਬੇ ਸਮੇਂ ਤੋਂ ਸੀ, ਉਹ ਹੁਣ ਸਭ ਦੇ ਸਾਹਮਣੇ ਆ ਚੁੱਕੀ ਹੈ। ਪਰ ਇਸ ਵਿਆਹ ਨੇ ਜਿੰਨੀਆਂ ਖੁਸ਼ੀਆਂ ਨਹੀਂ ਵੰਡੀਆਂ, ਉਸ ਤੋਂ ਵੱਧ ਸਵਾਲ ਖੜ੍ਹੇ ਕਰ ਦਿੱਤੇ ਹਨ। ਕੀ ਹੈ ਗੁਰਲੀਨ ਦੀ ਅਸਲੀ ਉਮਰ? ਕੀ ਸੱਚਮੁੱਚ ਮੁੰਡਾ ਗੁਰਲੀਨ ਤੋਂ ਵੀਹ ਸਾਲ ਛੋਟਾ ਹੈ? ਕਿਉਂ ਲੋਕ ਇਸ ਜੋੜੀ ਨੂੰ ਮਾਂ ਪੁੱਤ ਦੀ ਜੋੜੀ ਕਹਿ ਕੇ ਟਰੋਲ ਕਰ ਰਹੇ ਹਨ? ਅੱਜ ਅਸੀਂ ਇਸ ਵੀਡੀਓ ਵਿੱਚ ਪਰਦਾਫਾਸ਼ ਕਰਾਂਗੇ ਉਹ ਹਰ ਸੱਚ ਦਾ ਜੋ ਗੁਰਲੀਨ ਨੇ ਹੁਣ ਤੱਕ ਛੁਪਾ ਕੇ ਰੱਖਿਆ ਸੀ। ਬਣੇ ਰਹੋ ਸਾਡੇ ਨਾਲ ਵੀਡੀਓ ਦੇ ਅੰਤ ਤੱਕ, ਕਿਉਂਕਿ ਅੱਜ ਗੱਲ ਹੋਵੇਗੀ ਉਸ ਦਸ ਸਾਲ ਪੁਰਾਣੇ ਰਿਸ਼ਤੇ ਦੀ, ਜਿਸ ਦਾ ਅੰਜਾਮ ਹੁਣ ਵਿਆਹ ਦੇ ਰੂਪ ਵਿੱਚ ਨਿਕਲਿਆ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਗੁਰਲੀਨ ਹਮੇਸ਼ਾ ਆਪਣੀ ਨਿੱਜੀ ਜ਼ਿੰਦਗੀ ਨੂੰ ਕੈਮਰੇ ਤੋਂ ਦੂਰ ਰੱਖਣਾ ਪਸੰਦ ਕਰਦੀ ਹੈ। ਜਿੱਥੇ ਅੱਜ ਕੱਲ੍ਹ ਦੇ ਸਿਤਾਰੇ ਕਰੋੜਾਂ ਰੁਪਏ ਖਰਚ ਕਰਕੇ ਵੱਡੇ ਪੈਲਸਾਂ ਵਿੱਚ ਵਿਆਹ ਕਰਦੇ ਹਨ, ਉੱਥੇ ਹੀ ਗੁਰਲੀਨ ਨੇ ਬਹੁਤ ਹੀ ਸਾਦਗੀ ਨਾਲ ਇਹ ਰਸਮ ਨਿਭਾਈ। ਸੂਤਰਾਂ ਮੁਤਾਬਕ ਇਸ ਵਿਆਹ ਵਿੱਚ ਕੋਈ ਵੱਡਾ ਹੰਗਾਮਾ ਨਹੀਂ ਸੀ, ਨਾ ਹੀ ਕੋਈ ਲੰਬੀ ਰਿਸ਼ਤੇਦਾਰਾਂ ਦੀ ਲਿਸਟ। ਸਿਰਫ ਬਹੁਤ ਨਜ਼ਦੀਕੀ ਪਰਿਵਾਰਕ ਮੈਂਬਰ ਤੇ ਕੁਝ ਖਾਸ ਦੋਸਤ ਹੀ ਸ਼ਾਮਲ ਹੋਏ ਸਨ। ਪਰ ਸਵਾਲ ਇਹ ਉੱਠਦਾ ਹੈ ਕਿ ਇੰਨੀ ਗੁਪਤ ਤਰੀਕੇ ਨਾਲ ਕਿਉਂ? ਕੀ ਗੁਰਲੀਨ ਨੂੰ ਡਰ ਸੀ ਕਿ ਲੋਕ ਉਸਦੇ ਫੈਸਲੇ ਤੇ ਸਵਾਲ ਉਠਾਉਣਗੇ, ਜਾਂ ਫਿਰ ਉਹ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਬਿਨਾਂ ਕਿਸੇ ਸ਼ੋਰ-ਸ਼ਰਾਬੇ ਦੇ ਕਰਨਾ ਚਾਹੁੰਦੀ ਸੀ? ਸੋਸ਼ਲ ਮੀਡੀਆ ਤੇ ਜਿਵੇਂ ਹੀ ਵਿਆਹ ਦੀਆਂ ਤਸਵੀਰਾਂ ਸਾਹਮਣੇ ਆਈਆਂ, ਲੋਕਾਂ ਨੇ ਵਧਾਈਆਂ ਤਾਂ ਦਿੱਤੀਆਂ, ਪਰ ਨਾਲ ਹੀ ਉਮਰ ਦੇ ਫਰਕ ਨੂੰ ਲੈ ਕੇ ਤਿੱਖੇ ਕਮੈਂਟ ਵੀ ਕਰਨੇ ਸ਼ੁਰੂ ਕਰ ਦਿੱਤੇ। ਹੁਣ ਆਉਂਦੇ ਹਾਂ ਉਸ ਗੱਲ ਤੇ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਸੋਸ਼ਲ ਮੀਡੀਆ ਤੇ ਚੱਲ ਰਹੀਆਂ ਚਰਚਾਵਾਂ ਤੇ ਅੰਦਰੂਨੀ ਸੂਤਰਾਂ ਦੀ ਮੰਨੀਏ ਤਾਂ ਗੁਰਲੀਨ ਦੀ ਮੌਜੂਦਾ ਉਮਰ ਲਗਭਗ ਪੰਤਾਲੀ ਸਾਲ ਦੱਸੀ ਜਾ ਰਹੀ ਹੈ। ਦੂਜੇ ਪਾਸੇ ਜਿਸ ਮੁੰਡੇ ਨਾਲ ਉਸਦਾ ਵਿਆਹ ਹੋਇਆ, ਉਸ ਦੀ ਉਮਰ ਅਜੇ ਪੱਚੀ ਸਾਲ ਦੇ ਕਰੀਬ ਹੈ। ਵੀਹ ਸਾਲਾਂ ਦਾ ਇਹ ਵੱਡਾ ਫਰਕ ਲੋਕਾਂ ਦੇ ਗਲੇ ਨਹੀਂ ਉਤਰ ਰਿਹਾ। ਕਮੈਂਟ ਸੈਕਸ਼ਨ ਵਿੱਚ ਲੋਕ ਇੰਨੇ ਜ਼ਿਆਦਾ ਗੁੱਸੇ ਵਿੱਚ ਹਨ ਕਿ ਕੁਝ ਨੇ ਤਾਂ ਇਸ ਜੋੜੀ ਨੂੰ ਮਾਂ ਪੁੱਤ ਦੀ ਜੋੜੀ ਤੱਕ ਕਹਿ ਦਿੱਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜਿਸ ਉਮਰ ਵਿੱਚ ਇਨਸਾਨ ਨੂੰ ਸੈਟਲ ਹੋਣਾ ਚਾਹੀਦਾ ਹੈ, ਉਸ ਉਮਰ ਵਿੱਚ ਗੁਰਲੀਨ ਨੇ ਆਪਣੇ ਤੋਂ ਅੱਧੀ ਉਮਰ ਦੇ ਮੁੰਡੇ ਨਾਲ ਵਿਆਹ ਕਰਵਾ ਕੇ ਕੀ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਹੈ? ਕੀ ਇਹ ਸਿਰਫ ਆਕਰਸ਼ਣ ਹੈ ਜਾਂ ਫਿਰ ਸੱਚਾ ਪਿਆਰ? ਪਰ ਰੁਕੋ, ਇਹ ਕਹਾਣੀ ਇੰਨੀ ਵੀ ਸਧਾਰਨ ਨਹੀਂ ਜਿੰਨੀ ਦਿਖਦੀ ਹੈ। ਖਬਰਾਂ ਮੁਤਾਬਿਕ ਇਹ ਕੋਈ ਅਚਾਨਕ ਲਿਆ ਗਿਆ ਫੈਸਲਾ ਨਹੀਂ ਸੀ। ਗੁਰਲੀਨ ਅਤੇ ਇਸ ਮੁੰਡੇ ਦੀ ਮੁਲਾਕਾਤ ਸਾਲਾਂ ਪਹਿਲਾਂ ਇੱਕ ਫਿਲਮ ਦੀ ਸ਼ੂਟਿੰਗ ਦੌਰਾਨ ਹੋਈ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਪਿਛਲੇ ਦਸ ਸਾਲਾਂ ਤੋਂ ਇਕੱਠੇ ਸਨ। ਜੇਕਰ ਇਸ ਗੱਲ ਵਿੱਚ ਸੱਚਾਈ ਹੈ ਤਾਂ ਇਸ ਦਾ ਮਤਲਬ ਹੈ ਕਿ ਜਦੋਂ ਉਹ ਮੁੰਡਾ ਸਿਰਫ ਪੰਦਰਾਂ ਸਾਲ ਦਾ ਸੀ, ਉਦੋਂ ਤੋਂ ਹੀ ਗੁਰਲੀਨ ਦੇ ਸੰਪਰਕ ਵਿੱਚ ਸੀ। ਇਹ ਗੱਲ ਆਪਣੇ ਆਪ ਵਿੱਚ ਕਈ ਹੋਰ ਸਵਾਲ ਖੜ੍ਹੇ ਕਰਦੀ ਹੈ। ਪਰ ਇੰਨੇ ਲੰਬੇ ਸਮੇਂ ਤੱਕ ਆਪਣੇ ਰਿਸ਼ਤੇ ਨੂੰ ਦੁਨੀਆ ਤੋਂ ਲੁਕਾ ਕੇ ਰੱਖਣਾ ਤੇ ਹੁਣ ਦੋ ਹਜ਼ਾਰ ਪੱਚੀ ਦੇ ਅੰਤ ਵਿੱਚ ਆ ਕੇ ਵਿਆਹ ਦਾ ਫੈਸਲਾ ਲੈਣਾ, ਇਹ ਦਰਸਾਉਂਦਾ ਹੈ ਕਿ ਇਹ ਦੋਵੇਂ ਇੱਕ ਦੂਜੇ ਲਈ ਕਾਫੀ ਸੀਰੀਅਸ ਸਨ। ਦੋਸਤੋ, ਯਾਦ ਕਰੋ ਗੁਰਲੀਨ ਦੇ ਉਹ ਪੁਰਾਣੇ ਇੰਟਰਵਿਊ, ਜਿੱਥੇ ਉਹ ਅਕਸਰ ਕਹਿੰਦੀ ਸੀ ਕਿ ਕੁੜੀਆਂ ਲਈ ਵਿਆਹ ਕਰਾਉਣਾ ਜ਼ਰੂਰੀ ਨਹੀਂ ਹੈ।
ਜਾਂ ਉਹ ਖੁਦ ਵਿਆਹ ਦੇ ਹੱਕ ਵਿੱਚ ਨਹੀਂ ਸੀ। ਉਸ ਵੇਲੇ ਬਹੁਤ ਸਾਰੀਆਂ ਕੁੜੀਆਂ ਉਸ ਨੂੰ ਆਪਣਾ ਆਦਰਸ਼ ਮੰਨਦੀਆਂ ਸਨ, ਪਰ ਹੁਣ ਜਦੋਂ ਉਸਨੇ ਖੁਦ ਵਿਆਹ ਕਰਵਾ ਲਿਆ ਤਾਂ ਪ੍ਰਸ਼ੰਸਕਾਂ ਦਾ ਇੱਕ ਹਿੱਸਾ ਕਾਫੀ ਨਿਰਾਸ਼ ਹੈ। ਲੋਕਾਂ ਦਾ ਕਹਿਣਾ ਹੈ ਕਿ ਐਕਟਰਾਂ ਦੀਆਂ ਗੱਲਾਂ ਮਗਰ ਕਦੇ ਨਹੀਂ ਲੱਗਣਾ ਚਾਹੀਦਾ, ਉਹ ਪਰਦੇ 'ਤੇ ਕੁਝ ਹੋਰ ਹੁੰਦੇ ਹਨ ਤੇ ਅਸਲ ਜ਼ਿੰਦਗੀ ਵਿੱਚ ਕੁਝ ਹੋਰ। ਗੁਰਲੀਨ ਨੇ ਆਪਣੀ ਗੱਲ ਤੋਂ ਪਲਟ ਕੇ ਇਹ ਸਾਬਿਤ ਕਰ ਦਿੱਤਾ ਹੈ ਕਿ ਇਨਸਾਨੀ ਜ਼ਰੂਰਤਾਂ ਤੇ ਜਜ਼ਬਾਤ ਕਦੇ ਵੀ ਬਦਲ ਸਕਦੇ ਹਨ। ਭਾਵੇਂ ਉਸਨੇ ਵਿਆਹ ਕਰਵਾ ਕੇ ਆਪਣਾ ਘਰ ਵਸਾ ਲਿਆ ਹੈ, ਪਰ ਉਸਦੇ ਪੁਰਾਣੇ ਬਿਆਨ ਹੁਣ ਉਸਦਾ ਪਿੱਛਾ ਨਹੀਂ ਛੱਡ ਰਹੇ। ਅਸੀਂ ਸਾਡੇ ਚੈਨਲ ਵੱਲੋਂ ਅਸੀਂ ਇਹ ਕਹਾਂਗੇ ਕਿ ਕਿਸੇ ਦੀ ਨਿੱਜੀ ਜ਼ਿੰਦਗੀ ਉਸਦਾ ਆਪਣਾ ਫੈਸਲਾ ਹੁੰਦਾ ਹੈ। ਉਮਰ ਸਿਰਫ ਇੱਕ ਨੰਬਰ ਹੈ ਜਾਂ ਫਿਰ ਸਮਾਜਿਕ ਮਰਿਆਦਾ ਦਾ ਉਲੰਘਣ, ਇਹ ਇੱਕ ਬਹਿਸ ਦਾ ਵਿਸ਼ਾ ਹੋ ਸਕਦਾ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਗੁਰਲੀਨ ਤੇ ਉਸਦੇ ਜੀਵਨ ਸਾਥੀ ਦਾ ਇਹ ਸਫ਼ਰ ਖੁਸ਼ਹਾਲ ਰਹੇ, ਵਾਹਿਗੁਰੂ ਉਹਨਾਂ 'ਤੇ ਮਿਹਰ ਕਰੇ। ਪਰ ਦੋਸਤੋ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਵੀਹ ਸਾਲ ਦਾ ਇਹ ਉਮਰ ਦਾ ਫਰਕ ਇੱਕ ਸਫਲ ਵਿਆਹ ਲਈ ਸਹੀ ਹੈ? ਕੀ ਗੁਰਲੀਨ ਨੇ ਆਪਣੇ ਫੈਸਲੇ ਨਾਲ ਸਹੀ ਮਿਸਾਲ ਪੈਦਾ ਕੀਤੀ ਹੈ? ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਮਹੱਤਵਪੂਰਨ ਹੁੰਦੇ ਹਨ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।